ਇਸ ਵੇਲੇ ਦੀ ਬਹੁਤ ਵੱਡੀ ਖਬਰ ਜਿਹੜੀ ਕਿ ਪਿੰਡ ਮੂਸਾ ਵਿੱਚੋਂ ਆ ਰਹੀ ਹੈ। ਮੂਸੇ ਦੇ ਵਿੱਚ ਜਿਹੜੇ ਕਿ ਮੂਸੇਵਾਲੇ ਦੇ ਪਿਤਾ ਜੀ ਯਾਨੀ ਕਿ balkaur Singh Sidhu, ਉਹਨਾਂ ਦੇ ਉੱਤੇ ਜਿਹੜੇ ਕਿ ਵੱਡੇ ਇਲਜ਼ਾਮ ਲਾ ਦਿੱਤੇ ਗਏ ਨੇ ਪਿੰਡ ਵਾਸੀਆਂ ਵੱਲੋਂ, ਕਿਉਂਕਿ ਸਰਪੰਚੀ ਨੂੰ ਲੈ ਕੇ ਬਹੁਤ ਸਾਰੇ ਵਿਵਾਦ ਖੜੇ ਹੋ ਰਹੇ ਸੀ ਪਿੰਡ ਦੇ ਵਿੱਚ ਕਿ ਸਰਬਸੰਮਤੀ ਦੇ ਨਾਲ ਜਿਹੜਾ ਕਿ ਸਰਪੰਚ ਚੁਣਿਆ ਜਾਣਾ ਸੀ, ਪਰ ਕਿਤੇ ਨਾ ਕਿਤੇ ਜਿਹੜੇ ਕਿ ਮੂਸੇਵਾਲੇ ਦੇ ਪਿਤਾ balkaur Singh Sidhu ਉਹ ਵੀ ਝੂਠੇ ਪੈ ਚੁੱਕੇ ਨੇ ਆਪਣੀ ਗੱਲ ਦੇ ਉੱਤੋਂ ਤੇ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲਾ ਦਿੱਤੇ ਗਏ ਨੇ ਪਿੰਡ ਵਾਸੀਆਂ ਦੇ ਵੱਲੋਂ। ਤਾਂ ਮੈਂ ਤੁਹਾਨੂੰ ਸਾਰੀ ਜਿਹੜੀ ਕਿ ਅਪਡੇਟ ਆ ਤੁਹਾਡੇ ਸਾਹਮਣੇ ਧਰੂੰਗਾ, ਇਸ ਕਰਕੇ ਕਿ ਸਾਡੇ ਪੰਜਾਬ ਦੇ ਵਾਸੀਆਂ ਨੂੰ ਇਹ ਪਤਾ ਲੱਗੇ ਕਿ ਜਿਹੜੀ ਛਵੀ ਸੀ ਸਿੱਧੂ ਮੂਸੇਵਾਲੇ ਨੂੰ ਲੈ ਕੇ, ਤਾਂ ਉਹਨੂੰ ਜਿਹੜੀ ਛਵੀ ਨੂੰ ਜਿਵੇਂ ਕਿ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਡੇ ਪੱਧਰ ਤੇ ਪਿੰਡ ਵਾਸੀਆਂ ਦੇ ਵੱਲੋਂ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਖਬਰ ਹੈ, ਇਸ ਖਬਰ ਨੇ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੇਸ਼ ਦੁਨੀਆ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ, ਕਿਉਂਕਿ balkaur Singh Sidhu ਦਾ ਬੜਾ ਹੀ, ਮੈਂ ਕਹਿੰਦਾ ਵੀ ਬੜਾ ਵਧੀਆ ਨਾਮ ਬਣਿਆ ਹੋਇਆ ਸੀ ਪੰਜਾਬ ਦੇ ਲੋਕਾਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਲੋਕਾਂ ਨੇ ਜਿਹੜਾ ਕਿ 1 ਮਿੰਟ ਦੇ ਅੰਦਰ ਅੰਦਰ ਇਹ ਜਿਹੜੀ ਛਵੀ ਹੈ ਉਹਨੂੰ ਪੂਰਾ ਤਹਿਸ ਨਹਿਸ ਕਰ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਇਹ ਅਪਡੇਟ ਹੈ ਤਾਂ ਉਹ ਤੁਹਾਡੇ ਸਾਹਮਣੇ ਧਰਨਾ ਚਾਹੂੰਗਾ ਕਿ ਆਖਿਰ ਮਾਮਲਾ ਹੈ ਕੀ ਹੈ। ਜਿਵੇਂ ਕਿ ਮੂਸੇਵਾਲੇ ਦੇ ਪਿਤਾ ਨੇ ਵੱਡੇ ਪੱਧਰ ਤੇ ਪਹਿਲਾਂ ਵੀ ਸਰਪੰਚੀ ਯਾਨੀ ਕਿ ਕਰੀ ਸੀ, ਤਾਂ ਉਹਨਾਂ ਨੇ ਇੱਕ ਜਿਹੜੀ ਗੱਲ ਕਹੀ ਸੀ ਪਿੰਡ ਵਾਸੀਆਂ ਨੂੰ, ਉਹਦੇ ਤੋਂ ਉਹਨਾਂ ਨੇ ਵਿਰੋਧਤਾ ਕਰਦੇ ਹੋਇਆ ਉਹਦੇ ਖਿਲਾਫ ਖੜੇ ਹੋ ਗਏ ਨੇ ਪਿੰਡ ਵਾਸੀ। ਤਾਂ ਮੈਂ ਤੁਹਾਨੂੰ ਪਹਿਲਾਂ ਸੁਣਾਊਂਗਾ ਉਹ ਬਿਆਨ ਜਿਹੜੇ ਕਿ ਸਰਪੰਚ ਚੁਣਿਆ ਗਿਆ ਬੰਦਾ ਕੋਈ ਹੋਰ, ਉਹਦੀ ਮਾਂ ਦਾ ਬਿਆਨ ਆ ਜਿਹੜਾ ਬੜੇ ਤਿੱਖੇ ਬਿਆਨ ਤੇ ਉਹਦੇ ਖਿਲਾਫ ਯਾਨੀ ਜਿਹੜੀ ਕਿ ਗੱਲ ਕਰਦੇ ਹੋਏ ਤੁਹਾਨੂੰ ਨਜ਼ਰ ਆਉਣੀ ਹੈ, ਸੁਣੋ।
ਮਾਤਾ ਜੀ, ਤੁਹਾਡੇ ਜਿਹੜੇ ਬੇਟੇ ਹੈ ਉਹ ਖੜੇ ਹੋਏ ਹੈ ਮੂਸੇ ਪਿੰਡ ਦੀ ਸਰਪੰਚੀ ਲਈ, ਤਾਂ ਤੁਹਾਨੂੰ ਕਿੰਨੀ ਕੁ ਇਸ ਗੱਲ ਦੀ ਖੁਸ਼ੀ ਹੈ?
ਖੁਸ਼ੀ ਹੈ ਜੀ, ਸਾਰੇ ਪਿੰਡ ਸਾਥ ਦਿੰਦਾ ਹੈ।
ਅੱਛਾ, ਜਿੰਨੇ ਸਾਥ ਦਿੰਦੇ ਆ ਉਹ ਵੋਟਾਂ ਪਾਉਣਗੇ?
ਸਾਰੇ, ਹਾਂਜੀ, ਪਾਉਣਗੇ।
ਠੀਕ ਹੈ।
ਸਾਨੂੰ ਸਾਰਿਆਂ ਦੀ ਉਮੀਦ ਹੈ ਵੀ ਜਿਹੜੇ ਸਾਥ ਪਾਉਣਗੇ। ਸਾਰਾ ਪਿੰਡ ਸਾਥ ਦਿੰਦਾ।
ਠੀਕ ਹੈ। ਅੱਛਾ, ਇਹ ਪਿੰਡ ਦਾ ਬਹੁਤ ਵੱਡਾ ਨਾਮ ਹੈ ਸਿੱਧੂ ਮੂਸੇਵਾਲੇ ਦਾ।
ਹਾਂ।
ਪਿਛਲੀ ਵਾਰੀ ਜਿਹੜੀ ਵੋਟਾਂ ਸੀ ਉਹ ਮਾਤਾ ਚਰਨ ਕੌਰ ਲੜੇ ਸੀ, ਤਾਂ ਉਹ ਬੰਦਿਆਂ ਦਾ ਸਮਰਥਨ ਸਾਰਿਆਂ ਦਾ ਤੁਹਾਨੂੰ ਮਿਲੂਗਾ?
ਨਹੀਂ, ਪਹਿਲਾਂ ਅਸੀਂ balkaur Singh ਨੇ ਸਾਨੂੰ ਆਖਿਆ ਸੀ ਮੇਰੇ ਬੇਟੇ ਨੂੰ ਵੀ ਕਿ ਤੁਸੀਂ ਸਾਨੂੰ ਸਰਪੰਚ ਬਣਾ ਦਿਓ, ਅਗਲੀ ਵਾਰੀ ਵੀ ਮੈਂ ਤੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਉ।
ਅੱਛਾ, ਪਿਛਲੇ ਪਲਾਨ 'ਚ ਇਹ ਗੱਲ ਹੋਈ ਸੀ?
ਇਹ ਗੱਲ ਹੋਈ ਸੀ, ਪਰ ਉਹ ਇਹ ਪਲਾਨ 'ਚ ਉਹ ਰਹੇ ਨੀ। ਉਹਨਾਂ ਨੇ ਗੱਲ ਮੰਨੀ ਸੁਣੀ।
ਉਹਨਾਂ ਨੇ ਫਿਰ ਤੁਹਾਡੇ ਵਿਰੁੱਧ ਕੋਈ ਬੰਦਾ ਖੜਾ ਕਰਤਾ?
ਹਾਂਜੀ, ਪਹਿਲਾਂ ਨਾ ਤਾਂ ਉਹ ਆਪ ਖੜੇ ਹੋਏ ਨੇ ਤੇ ਵਿਰੁੱਧ ਫਿਰ ਤੇ ਜਿਹਨੇ ਖੜਾ ਹੋਣਾ ਹੋ ਜਾਊ। ਤੇ ਫਿਰ ਇਹਦੇ ਦਫ਼ਤਰ ਗਏ ਸੀ ਕਾਗਜ਼ ਬਣਾਉਣ, ਉੱਥੇ ਵੀ ਉਹਨਾਂ ਨੇ ਬਹੁਤ ਸਾਨੂੰ ਮੇਰੇ ਬੇਟੇ ਨੂੰ ਉਹ ਕਰਿਆ।
ਕੀ ਕਿਹਾ ਉਹਨਾਂ ਨੇ, ਕੀ ਕਿਹਾ balkaur Singh?
ਅੰਦਰ ਵੀ ਆਏ ਆ, ਡਿਫਾਲਟਰ ਨੇ ਉਹ ਆ, ਬਸ ਇਸ ਤਰ੍ਹਾਂ ਦੀਆਂ ਗੱਲਾਂ ਕਰੀ ਗਏ।
ਅੱਛਾ, ਉਹਨਾਂ ਦੀ ਤੁਹਾਡੇ ਨਾਲ ਵਿਰੋਧਤਾ ਜਾਰੀ ਹੈ?
ਹਾਂਜੀ, ਪਹਿਲਾਂ ਨਹੀਂ ਸੀ, ਪਰ ਹੁਣ ਇੱਕ ਦੋ ਕੰਮਾਂ 'ਚ ਉਹਨੇ ਗੱਲਾਂ 'ਚ ਸਾਨੂੰ ਆਖਿਆ। ਉਹ ਲੰਬਰਦਾਰ ਸੀ ਪਹਿਲਾਂ ਮੇਰਾ ਬੇਟਾ।
ਦਰਅਸਲ ਗੱਲ ਇਹ ਹੈ ਵੀ ਪਿੰਡ ਵਾਸੀ ਜਿਹੜੇ ਕਿ ਵਿਰੋਧ ਕਰ ਰਹੇ ਨੇ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਮੈਂ ਤੁਹਾਨੂੰ ਇਹਦੇ ਲੜਕੇ ਨੂੰ, ਜਿਹੜੀ ਇਹ ਔਰਤ ਤੁਸੀਂ ਬੋਲਦੀ ਦੇਖੀ ਸੀ ਮਾਤਾ, ਇਹਨੇ ਕਿਹਾ ਸੀ ਵੀ ਸਾਡੇ ਮੁੰਡੇ ਨੂੰ ਵਾਅਦਾ ਕੀਤਾ ਸੀ ਸਰਪੰਚ ਬਣਾਉਣ ਦਾ Sidhu moose wala ਦੇ ਪਿਤਾ ਨੇ, ਯਾਨੀ ਕਿ balkaur Singh Sidhu ਨੇ। ਤਾਂ ਉਹਨਾਂ ਨੇ ਆਪਣਾ ਵਾਅਦਾ ਜਿਹੜਾ ਕਿ ਖਰੇ ਨਹੀਂ ਉਤਰੇ ਆਪਣੇ ਵਾਅਦੇ ਦੇ ਉੱਤੇ, ਤਾਂ ਉਸ ਤੋਂ ਕਰਕੇ ਇਹਨਾਂ ਨੇ ਖਫਾ ਹੋ ਕੇ ਜਿਹੜੀ ਕਿ ਵਿਰੋਧਤਾ ਸ਼ੁਰੂ ਕਰ ਦਿੱਤੀ ਆ। ਤਾਂ ਉਹਨਾਂ ਦੇ ਨਾਲ ਸੰਪਰਕ ਤੋੜ ਲਏ ਗਏ ਨੇ। ਤਾਂ ਆਪਣਾ ਜਿਹੜਾ ਕਿ ਇੱਕ ਸਰਪੰਚ ਆ ਪਿੰਡ ਵਾਸੀਆਂ ਨੇ ਬਣਾ ਦਿੱਤਾ। ਤਾਂ ਕਿਤੇ ਨਾ ਕਿਤੇ ਜਿਹੜੀ ਛਵੀ ਬਣੀ ਹੋਈ ਸੀ ਸਿੱਧੂ ਮੂਸੇਵਾਲੇ ਦੀ, ਕਾਸ਼ ਉਹ ਤਾਂ ਰਹਿਣੀ ਰਹਿਣੀ ਆ। ਵੈਸੇ ਜਿਵੇਂ ਦੇਖਿਆ ਜਾਵੇ ਪਿੰਡ ਵਾਸੀਆਂ ਨੇ ਵਿਰੋਧ ਵੱਡੇ ਪੱਧਰ ਦੇ ਉੱਤੇ ਕਰ ਦਿੱਤਾ ਸਿੱਧੂ ਮੂਸੇਵਾਲਾ ਦੇ ਪਿਤਾ ਦਾ, ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਗੱਲਾਂ ਸੀ ਉਹਨਾਂ ਦੇ ਉੱਤੇ ਖਰੇ ਨਹੀਂ ਉਤਰੇ। ਪਿੰਡ ਦੇ ਵਿੱਚ ਪਹਿਲਾਂ ਇਹਨਾਂ ਨੇ ਵੀ ਸਰਪੰਚੀ ਕੀਤੀ ਹੈ, ਤਾਂ ਹੁਣ ਜਾਣਬੁੱਝ ਕੇ ਜਿਹੜਾ ਕਿ ਸਾਡਾ ਸਾਥ ਨਹੀਂ ਦੇ ਰਹੇ, ਕਿ ਅਸੀਂ ਇਹਨਾਂ ਦਾ ਸਾਥ ਦਿੰਦੇ ਸੀ ਪਰ ਇਹ ਸਾਡਾ ਜਿਹੜਾ ਕਿ ਸਾਥ ਆ ਉਹ ਨਹੀਂ ਦੇ ਰਹੇ। ਤਾਂ ਵੱਡੇ ਪੱਧਰ ਤੇ ਪਿੰਡ ਵਾਸੀਆਂ ਦੇ ਬੰਨਿਓ, ਜਿਹੜਾ ਕਿ ਪਿੰਡ ਮੂਸਾ ਪੂਰੇ ਵਰਲਡ ਦੇ ਵਿੱਚ ਹੀ ਮਸ਼ਹੂਰ ਆ, ਮੁਲਕਾਂ ਦੇ ਵਿੱਚ ਮਸ਼ਹੂਰ ਆ, ਤਾਂ ਉਦੋਂ ਉਹਨਾਂ ਨੂੰ ਮਸ਼ਹੂਰ ਕਰਨ ਵਾਲਾ ਕੌਣ ਸੀ? Sidhu moose wala। ਤਾਂ ਇਹ ਪਿੰਡ ਨਾਂ ਜਾਣਿਆ ਜਾਂਦਾ ਸੀ ਸਿੱਧੂ ਮੂਸੇਵਾਲੇ ਦੇ ਨਾਮ ਤੋਂ। ਤਾਂ ਉਸੇ ਪਿੰਡ ਦੇ ਵਾਸੀਆਂ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਖਿਲਾਫ ਜਿਹੜੀ ਬਗਾਵਤ ਕਰ ਦਿੱਤੀ ਆ, ਉਹ ਤੁਹਾਡੇ ਸਾਹਮਣੇ ਮੈਂ ਦਿਖਾਈ ਆ। ਤਸਵੀਰਾਂ ਹੋਰ ਵੀ ਸੀ, ਵੀਡੀਓ ਲੰਬੀ ਹੋ ਜਾਣੀ ਹੈ, ਦਰਅਸਲ ਮੈਂ ਨਹੀਂ ਦਿਖਾ ਸਕਦਾ ਕਿਉਂਕਿ ਸਮਾਂ ਨਹੀਂ ਹੁੰਦਾ ਕਿਸੇ ਕੋਲ ਇੰਨਾ। ਤਾਂ ਮੈਂ ਚਾਹੂੰਗਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਵੱਡੇ ਪੱਧਰ ਤੇ ਪਤਾ ਲੱਗੇ ਕਿ ਪਿੰਡ ਮੂਸੇ ਦੇ ਵਿੱਚ ਬਗਾਵਤ ਖੜੀ ਹੋ ਗਈ ਹੈ ਮੂਸੇਵਾਲੇ ਦੇ ਪਿਤਾ ਦੇ ਖਿਲਾਫ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।